ਤੁਸੀਂ ਪਾ ਕੇ ਚਿੱਟਾ ਕੁੜਤਾ ਪਜਾਮਾ, ਤੁਸੀਂ ਕਿੱਥੇ ਦੀ ਤਿਆਰੀ ਕੱਸੀ ਹੋ ਆ?
ਉਹ ਟਿਕਟ ਲੈਣ ਚੱਲਿਆ, ਟਿਕਟ।
ਟਿਕਟ?
ਹਾਂ।
ਟਿਕਟ ਚੱਲੇ ਆ ਤਾਂ ਬੱਸ 'ਚ ਬਹਿ ਕੇ ਹੀ ਲੈ ਲਿਓ।
ਨਾ ਹੈ ਕਮਲੀ।
ਹਾਂ।
ਐਮਐਲਏ ਦੀ ਟਿਕਟ ਲੈਣ ਚੱਲਿਆ, ਐਮਐਲਏ ਦੀ ਟਿਕਟ।
ਐਮਐਲਏ ਦੀ ਟਿਕਟ ਤੁਹਾਨੂੰ ਕਿਹਨੇ ਦੇ ਦੇਣੀ ਐਮਐਲਏ ਦੀ ਟਿਕਟ?
ਹਾਂ, ਉਹ ਦੱਸ, ਵੀਹ ਸਾਲ ਹੋ ਗਏ ਪਾਰਟੀ ਵਿੱਚ ਕੰਮ ਕਰਦਿਆਂ ਨੂੰ।
ਹੂੰ। ਅੱਛਾ।
ਉਹ ਚੰਗੇ ਬੰਦੇ ਨੂੰ ਦਿੰਦੇ ਟਿਕਟ, ਬਾਕੀ ਹੋਰ ਵੀ ਬੰਦੇ ਹੈਗੇ, ਉਹਨੇ ਦੇਖ ਕੇ ਦਿੱਤੀ ਟਿਕਟ, ਉੱਦਾਂ ਹੀ ਥੋੜੀ ਦੇਤੀ ਟਿਕਟ।
ਠੀਕ। ਅੱਛਾ, ਤੁਹਾਨੂੰ ਟਿਕਟ ਦੇ ਦਿੱਤੀ ਪਾਰਟੀ ਨੇ।
ਲਾਹੌਰ ਐਮਐਲਏ ਦੀ ਟਿਕਟ ਦਿੱਤੀ ਆ।
ਅੱਛਾ।
ਹੂੰ।
ਨਹੀਂ, ਬਾਹਰ ਨੂੰ ਕੀ ਦੇਖੀ ਜਾਂਦੇ ਹਾਂ? ਉਹ ਆਉਣ ਲੱਗਾ ਗਨਮੈਨ?
ਹਾਂ, ਦੇਖਣਾ ਸਿਕਿਉਰਿਟੀ ਗਾਰਡ ਆਉਣਾ ਆ।
ਓਹੋ, ਤੁਹਾਡਾ ਵੀ ਦਿਮਾਗ ਹੀ ਖਰਾਬ ਆ। ਹੁਣ ਉਹ ਆਊਗਾ ਇੱਥੇ, ਚਾਹਾਂ ਉਹਨੂੰ ਪਿਲਾਉਂਗੇ, ਰੋਟੀਆਂ ਖਿਲਾਵਾਂਗੇ, ਆਪਣਾ ਤਾਂ ਮਸੀ ਸਰਦਾ ਆ।
ਉਹ ਦੱਸ ਕਮਲੀਏ, ਚੁੱਪ ਤਾਂ ਕਰ ਤੂੰ, ਐਵੇਂ ਹੀ ਲੱਗੀਓ ਬੋਲਣ।
ਨਹੀਂ, ਆਪਣਾ ਤਾਂ ਚੱਕਣ ਆਪਾਂ ਮਸੀ ਚੱਕਦੇ ਆ, ਰੋਟੀ ਪਾਣੀ ਦੇ ਕਿੰਨੇ ਹੁਣ ਮਹਿੰਗਾਈ ਆ।
ਉਹ ਬਹਿ ਜਾ ਆਰਾਮ ਨਾਲ, ਫੰਡ ਬਥੇਰਾ ਮਿਲ ਜਾਣਾ, ਉਹਦੇ ਵਿੱਚੋਂ ਖੰਡ ਲੈ ਆਵਾਂਗੇ, ਕਿਹੜੀ ਗੱਲ ਆ, ਘਿਓ ਪੱਤੀ ਸਾਰਾ ਕੁਝ ਵਿੱਚੋਂ ਹੀ ਆਉਣਾ ਆ, ਆਪਾਂ ਕਿਹੜਾ ਕੋਲੋਂ ਲਾਉਣਾ ਪੰਜੀ।
ਹੂੰ।
ਦੱਸ।
ਸਰਕਾਰ ਨੇ ਦੇਣਾ ਸਾਰਾ?
ਸਰਕਾਰ ਨੇ ਸਾਰਾ ਕੁਝ ਦੇਣਾ ਨਾ, ਸਰਕਾਰ ਨੇ ਪਾਰਟੀ ਦਊਗੀ।
ਅੱਛਾ।
ਹੋਰ ਇਹ ਤਾਂ ਮੈਨੂੰ ਲੱਗਦਾ ਸਿਕਿਉਰਿਟੀ ਗਾਰਡ ਆ ਗਿਆ ਲੱਗਦਾ ਗਨਮੈਨ।
ਗਨਮੈਨ ਆ ਗਿਆ।
ਹਾਂ, ਦੇਖ ਤਾਂ ਜਰਾ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਰਜੀਤ ਸਿੰਘ ਬਿੱਟੂ ਦਾ ਹੀ ਘਰ ਹੈ?
ਹਾਂਜੀ ਹਾਂਜੀ, ਇਹੀ ਆ।
ਹੈਗੇ ਘਰ?
ਹਾਂਜੀ, ਘਰੇ ਹੀ ਆ।
ਮੈਂ ਸਰਕਾਰ ਵੱਲੋਂ ਉਹਨਾਂ ਦਾ ਸਿਕਿਉਰਿਟੀ ਗਾਰਡ ਹਾਂ, ਡਿਊਟੀ ਲੱਗੀ ਮੇਰੀ।
ਅੱਛਾ ਅੱਛਾ, ਠੀਕ ਆ, ਆ ਜਾਓ ਹੈਗੇ ਅੰਦਰ।
ਹਾਂਜੀ,
ਆ ਜਾਓ ਆ ਜਾਓ, ਲੰਘ ਜਾਓ, ਅੰਦਰ ਹੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਜੀ?
ਠੀਕ ਆ, ਵਧੀਆ ਵਧੀਆ। ਬਹਿ ਜਾ ਯਾਰ, ਤੂੰ ਖੜੇ ਹੀ ਗਿਆ, ਬੈਠ ਇੱਥੇ ਬਹਿ ਜਾ, ਕੋਈ ਚੱਕਰ ਨਹੀਂ।
ਉਹ ਕੋ ਮੈਂ ਕਿਹਾ ਲੱਗੀ ਮੇਰੀ ਡਿਊਟੀ ਤੁਹਾਡੇ। ਹਾਂ ਹਾਂਜੀ ਹਾਂਜੀ।
ਅੱਛਾ, ਤੁਹਾਡੀ ਡਿਊਟੀ ਲੱਗੀ ਆ? ਚਲੋ ਵਧੀਆ ਹੋਇਆ, ਬਹੁਤ ਸੋਹਣਾ ਹੋਇਆ।
ਹੋਰ?
ਠੀਕ ਆ, ਵਧੀਆ।
ਚਲੋ, ਕਿਹੜੀ ਸਾਈਡ ਤੇ ਆਪਾਂ ਜਾਣਾ ਪਹਿਲਾਂ?
ਓਏ ਯਾਰ, ਤੂੰ ਪਹਿਲਾਂ ਚਾਹ ਪਾਣੀ ਪੀ, ਸਾਈਡ ਵੀ ਤੈਨੂੰ ਦੱਸ ਦਿੰਦੇ ਆ, ਕਿਹੜੀ ਗੱਲ ਆ।
ਚਲੋ, ਚਾਹ ਪਾਣੀ ਤਾਂ ਆਪਾਂ ਪੀਵਾਂਗੇ ਹੀ।
ਹਾਂ ਹਾਂ, ਬਾਕੀ ਆਪਣੇ ਅਸਲਾ ਉਸਲਾ ਕਿੱਦਾਂ, ਠੀਕ ਹੈ?
ਹੋਰ ਅਸਲਾ ਮਤਲਬ ਲੀਡਰਾਂ ਦੇ ਨਾਲ ਮਾੜਾ ਥੋੜਾ ਚੱਲਦਾ ਲੀਡਰਾਂ, ਆਪਾਂ ਅਸਲਾ ਤਾਂ ਵਧੀਆ, ਮੈਂ ਨਵਾਂ।
ਉਹ ਭਰਾਵਾ ਪਰੇ ਨੂੰ ਕਰ, ਪਰੇ ਚੱਲੇ ਨਾ ਜਾ, ਉਹ ਚੱਲੇ ਨਾ ਜਾਵੇ, ਪਤਾ ਨਹੀਂ ਹੁੰਦਾ।
ਉਹ ਨਹੀਂ ਚੱਲਦੀ ਲੈ, ਉਹ ਲੋਕ ਲੱਗਿਆ, ਏਦਾਂ ਥੋੜਾ ਚੱਲਦੀ, ਏਦਾਂ ਹੀ ਹੁੰਦੀ।
ਅੱਛਾ ਅੱਛਾ, ਠੀਕ।
ਲੈ ਉਦਾਂ ਤੁਸੀਂ ਲੀਡਰ ਆ, ਡਰੀ ਜਾਂਦੇ ਤੁਸੀਂ।
ਉਹ ਨਹੀਂ ਨਹੀਂ, ਉਹ ਆਪਾਂ ਕਿਹੜਾ ਰੱਖਦੇ ਰਹੇ ਆ, ਇਹ ਤਾਂ ਹੁਣ ਦੇਖ ਲਈ ਗਨਮੈਨ ਮਿਲਿਆ ਤਾਂ ਪਤਾ ਲੱਗਿਆ।
ਆਹ ਉਹ ਇਹ ਤਾਂ ਮਾਰਾ ਹੀ ਇੱਕੋ ਹੀ ਇੱਕੋ ਵਾਰੀ ਘੋੜਾ ਨੱਪਿਆ, ਬਸ ਤੂੰ ਢੇਰ ਲਾਂਦੀ ਆ ਰੋਂਦਾ।
ਅੱਛਾ, ਆ ਫੇਰ ਤਾਂ ਪਰਵਾਹ ਕੋਈ ਨਹੀਂ ਆਪਾਂ ਨੂੰ, ਗੱਲੇ ਕੋਈ ਨਹੀਂ।
ਲੈ ਹੋਰ, ਜਿੱਦਾਂ ਦਾ ਲੀਡਰ ਉਦਾਂ ਦਾ ਹੀ ਗਨਮੈਨ, ਉਦਾਂ ਦਾ ਅਸਲਾ ਭੇਜਦੀ ਸਰਕਾਰ।
ਅੱਛਾ,
ਹਾਂ, ਤੁਹਾਨੂੰ ਪਤਾ ਅੱਜ ਕੱਲ੍ਹ ਖਤਰਾ ਬਹੁਤ ਆ।
ਠੀਕ ਆ, ਸਹੀ ਆ, ਸਹੀ ਆ, ਠੀਕ ਆ।
ਹੋਰ
ਅਮਰਜੀਤ, ਚਾਹ ਪਾਣੀ ਪਹਿਲਾਂ ਪੀਂਦੇ ਆ, ਫੇਰ ਚੱਲਦੇ ਆ।
ਚਲੋ ਕੋਈ ਨਹੀਂ। ਮੈਂ ਕਿਹਾ ਜਾਨੂੰ ਚਾਹ ਬਣਦੀ ਆ।
ਹਾਂਜੀ ਹਾਂਜੀ।
ਤੇ ਮੇਰਾ ਪਿਆ ਸਮਾਨ ਨੂੰ ਕੱਪੜੇ ਕੁੱਪੜੇ ਕਿੱਧਰ ਇੱਥੇ ਕਿੱਥੇ ਰੱਖੀਏ ਵੇ?
ਤੁਸੀਂ ਏਦਾਂ ਕਰੋ, ਪਰਲਾ ਰੂਮ ਖਾਲੀ ਆ ਤੁਹਾਡੇ ਲਈ, ਪਹਿਲਾਂ ਹੀ ਖਾਲੀ ਕਰ ਰੱਖਿਆ ਆਪਾਂ।
ਅੱਛਾ, ਨਾਲ ਦਾ?
ਹਾਲ ਬਾਈ, ਉੱਧਰ ਉੱਥੇ ਰੱਖੋ ਸਮਾਨ, ਜਾਂਦੀ ਚਾਹ ਬਣਦੀ ਆ।
ਚਲੋ। ਹਾਂ ਜਾਨੂੰ ਕੋਈ ਨੀ, ਜਾਨੂੰ ਚਾਹ ਬਣਦੀ ਆ।
ਹਾਂਜੀ ਹਾਂਜੀ।
ਤੇ ਜਾਨੂੰ ਮੈਂ ਰੱਖਦਾ ਸਮਾਨ ਉੱਧਰ ਆਪਣਾ। ਲੈ ਵੇ ਬਲਵੀਰ ਸਿਆਂ, ਚੰਗੇ ਲੀਡਰ ਨਾਲ ਡਿਊਟੀ ਲੱਗੀ ਆ। ਇਹਦੇ ਛੱਤ ਵੀ ਡਿੱਗਣ ਵਾਲੀ ਲੱਗਦਾ। ਬਲਵੀਰ ਸਿਆਂ, ਕਿਤੇ ਇਹਦੀ ਸੁਰੱਖਿਆ ਕਰਦਾ ਕਰਦਾ ਆਪ ਨਾ ਛੱਤ ਥੱਲੇ ਆ ਕੇ ਮਰ ਜਾਈ। ਵਾਹ ਤੇਰੇ ਸਰਕਾਰ ਨੇ ਬਣਾਇਆ, ਵਾਹ। ਇਹਦੇ ਤਾਂ ਗੋਲੀ ਗਿਣਮਾ ਨਹੀਂ ਮੈਨੂੰ ਲੱਗਦਾ, ਮੈਂ ਹੀ ਨਾ ਛੱਤ ਥੱਲੇ ਆ ਜਾ। ਚਲੋ ਕੋਈ ਨੀ, ਦੇਖਦੇ ਆ।
ਉਹ ਕਮਲੀਏ, ਤੂੰ ਹੁਣੇ ਹੀ ਘਬਰਾਉਣ ਲੱਗ ਪਈ ਆ। ਉਹ ਹਜੇ ਤਾਂ ਮੰਤਰੀ ਬਣਨਾ ਮੰਤਰੀ, ਪੰਦਰਾਂ ਗਨਮੈਨ ਹੋਰ ਮਿਲਣੇ ਆ।
ਉਹ ਪੰਦਰਾਂ ਦਾ ਜਦੋਂ ਮਿਲੂੰਗੇ ਦੇਖੀ ਜਾਊਂਗੀ। ਆ ਜਿਹੜਾ ਹਜੇ ਇੱਕ ਆਇਆ, ਇਹਨੂੰ ਤਾਂ ਪਹਿਲਾਂ ਦੱਸੋ ਇਹਨੂੰ ਪਾਣਾ ਕਿੱਥੇ ਰਾਤ ਨਹੀਂ?
ਉਹ ਉੱਧਰ-
ਉਹਨੂੰ ਜੇ ਉੱਧਰ ਪਾਤਾ ਤਾਂ ਨਿਆਣਿਆਂ ਨੂੰ ਕਿੱਥੇ ਪਾਣਾ ਆ ਸ਼ਾਮ ਨੂੰ? ਦੋ ਆਪਾਂ ਕੋ ਕਮਰੇ ਆ।
ਉਹ ਅੱਜ ਦਾ ਦਿਨ ਰੋਕ ਤੂੰ, ਅੱਜ ਦਾ ਦਿਨ ਔਖੇ ਸੌਖੇ ਕੱਟੋ, ਕੱਲ ਨੂੰ ਉਹਨੂੰ ਉੱਥੇ ਬਾਹਰ ਪਾ ਦੇਣਾ ਮੱਛਰਦਾਨੀ ਲਾ ਕੇ।
ਹੂੰ।
ਅੱਛਾ,
ਬਾਹਰ ਪਾ ਦੇਣਾ ਦਾ
ਲੈ, ਚੱਲ ਰੋਟੀ ਪਾਣੀ ਦਾ ਤਾਂ ਬਾਅਦ ਚ ਦੇਖਦੇ ਆ, ਪਹਿਲਾਂ ਦਫ਼ਤਰ ਜਾ ਕੇ ਆਵਾਂ।
ਦਫ਼ਤਰ ਜਾਣਾ ਹੁਣ?
ਹਾਂ ਹਾਂ, ਉਹ ਗਨ ਮੈਨੂੰ ਲੈ ਕੇ ਜਾਣਾ ਨਾਲ, ਠੀਕ ਆ?
ਚਲੋ ਜਾਇਓ ਫਿਰ। ਠੀਕ ਆ, ਜਾਇਓ।
ਚੱਲ ਠੀਕ ਚੱਲ ਠੀਕ।
ਹਾਂਜੀ।
ਹੋਰ ਬਲਬੀਰ ਸਿੰਘ, ਕਿੱਦਾਂ ਹਾਲ?
ਹਾਂ ਵਧੀਆ ਵਧੀਆ ਆ।
ਠੀਕ ਠਾਕ?
ਤੁਸੀਂ ਸੁਣਾਓ। ਚਲੋ ਚੱਲੀਏ ਕਿਸੇ ਪਾਸੇ, ਜਾਣਾ ਨਹੀਂ?
ਹੋਰ ਚੱਲਦੇ ਆ। ਹੋਰ ਨਿਆਣੇ ਨੇ ਕੀ ਕਰਦੇ ਆ?
ਮੁੰਡਾ ਪੜ੍ਹਦਾ, ਪਲੱਸ ਟੂ ਕਰ ਕਰ ਰਿਹਾ।
ਅੱਛਾ ਜੀ, ਪੜ੍ਹਾ ਲਾ ਚੰਗੀ ਤਰ੍ਹਾਂ ਇਹਨੂੰ, ਵਧੀਆ ਢੰਗ ਨਾਲ ਪੜ੍ਹਾਈ ਕਰਾ ਲਾ।
ਹਾਂ
ਕੋਈ ਗੱਲ ਨਹੀਂ, ਨੌਕਰੀ ਨੂੰ ਲਵਾ ਦਾਂਗੇ।
ਚਲੋ ਸਰਕਾਰ ਧਿਆਨ ਰੱਖਿਓ। ਹਾਂ ਹੋਰ ਚਲੋ ਚੱਲੀਏ ਫਿਰ ਆਪਾਂ।
ਮੈਂ ਗੱਲੀ ਕੋਈ ਨਹੀਂ। ਹੋਰ ਚਲੋ ਚੱਲੀਏ।
ਚਲੋ।
ਬਲਬੀਰ ਸਿੰਘ, ਗੱਡੀ ਤੂੰ ਚਲਾਊ ਕੋ?
ਨਹੀਂ, ਤੁਸੀਂ ਚਲਾਓ ਜੀ ਗੱਡੀ।
ਚੱਲ ਠੀਕ ਆ।
ਹਾਂ ਮੋੜੋ ਜਾਨੂੰ ਮੈਂ।
ਵੀਰ ਸਿੰਘ, ਆਪਣੀ ਤਾਂ ਇਹੀ ਗੱਡੀ ਆ।
ਉਹ ਕੋਈ ਨਹੀਂ, ਲੱਗ ਗਿਆ ਮੈਨੂੰ ਪਤਾ, ਹਾਲਾਤਾਂ ਤੋਂ ਲੱਗ ਗਿਆ।
ਲੱਗ ਗਿਆ ਬਸ ਠੀਕ ਆ, ਚੱਲ ਚਲੀਏ ਫਿਰ।
ਹਾਂ ਹਾਂ ਲੱਗ ਗਿਆ ਪਤਾ। ਹੋਰ
ਚੱਲ ਬਹਿ ਜਾ ਚੰਗੀ ਤਰ੍ਹਾਂ।
ਹੋਰ ਮੈਨੂੰ ਪਤਾ ਹੁਣ ਤੁਹਾਡੇ ਕੋਲ ਕਿਹੜਾ ਜਿਪਸੀ ਆ।
ਉਹ ਚੱਲ ਇਹ ਵੀ ਕਿਤੇ ਆਊ ਮਿਲੂਗੀ।
ਅਮਰਜੀਤ।
ਹਾਂਜੀ।
ਹੋਰ ਗੱਲ ਨਹੀਂ ਗੱਲਾਂ, ਗਨਮੈਨ ਬਹੁਤ ਫਰਤੀਲਾ, ਨੱਠ ਕੇ ਗੇਟ ਖੋਲਦਾ।
ਅੱਛਾ।
ਬਹੁਤ ਖਿਆਲ ਰੱਖਦਾ।
ਹੂੰ ਹੂੰ।
ਹੂੰ।
ਤੂੰ ਵੀ ਮਾੜੀ ਮੋਟੀ ਚੌਸੀ ਦਿਖਾ ਲਈ ਹੋਰੇ ਨਾ ਉਹੀ ਟਿਕਟ ਲੈ ਜਾਵੇ।
ਲੈ ਹਾਂ, ਤੂੰ ਨਾ ਕੋਈ ਚੱਜ ਦੀ ਗੱਲ ਕਰੀ।
ਨਾ।
ਹੋਰ ਹਰ ਵੇਲੇ ਤੇਰੀਆਂ ਪੁੱਠੀਆਂ ਹੀ ਗੱਲਾਂ ਰਹਿੰਦੀਆਂ।
ਤੇ ਆਹੋ।
ਤੂੰ ਨੀ ਚੱਜ ਦੀ ਗੱਲ ਕਰਦੀ, ਲੋਕ ਮੇਰੀ ਸਵਾਹ ਇੱਜ਼ਤ ਕਰੂਗੇ ਹੈ? ਕਮ ਸੇ ਕਮ ਤੂੰ ਤਾਂ ਇੱਜ਼ਤ ਨਾਲ ਬੁਲਾਇਆ ਕਰ, ਇੱਜ਼ਤ ਨਾਲ ਗੱਲ ਕਰਿਆ ਕਰ ਮੇਰੇ ਨਾਲ।
ਆਹ ਚਲੋ ਆ ਕੱਪੜੇ ਫੇਰ ਗੰਦੇ ਹੋਏ ਹੋ ਆ, ਖੋਲ ਲਓ ਹੁਣ ਇਹਨਾਂ ਨੂੰ।
ਲਿਆ ਖੋਲ ਦਵਾਂ।
ਜਿੱਦਣ ਮਿਲ ਗਈ ਨਾ।
ਉਹ ਜਿੱਦਣ ਮਿਲ ਗਈ ਨਾ ਝੰਡੀ ਵਾਲੀ ਕਾਰ, ਐਵੇਂ ਛੌਲ ਦੀ ਐ ਬੁੱਕਲ ਮਾਰ ਕੇ ਬੈਠਿਆ ਕਰਨਾ।
ਉਹ ਬਸ ਕਰੋ, ਜਿਹੜਾ ਆਹ ਹੈਗਾ ਇਹ ਵੀ ਨਾ ਕਿਤੇ ਬਕਾ ਦਿਓ ਮਾੜਾ ਮੋਟਾ।
ਉਹ ਨਹੀਂ ਵਿਕਦਾ, ਐਮਐਲਏ ਤਾਂ ਆਪਾਂ ਪੱਕੇ ਆ, ਕਿਹੜੀ ਗੱਲ ਆ।
ਨਹੀਂ ਦੇਖਦਾ ਇੱਥੇ। ਆ ਕੱਪੜੇ ਬਦਲ ਕੇ ਮੱਝ ਦਾ ਵੀ ਦੇਖ ਲਓ ਮਾੜਾ ਜਿਹਾ, ਉਹ ਵੀ ਸਵੇਰ ਦੀ ਵਿਚਾਰੀ ਖੜੀ ਆ ਭੁੱਖੀ।
ਅੱਛਾ ਅੱਛਾ, ਲਿਆ ਚੱਲ ਕੋਈ ਨੀ, ਖੋਲ ਲੈਂਦੇ ਆ। ਗੰਦੇ ਨਾ ਹੋ ਜਾਣ ਕੱਪੜੇ। ਅਮਰਜੀਤ, ਕੱਪੜੇ ਦਾ ਲਾ ਤੇ ਮੈਂ ਕਿਹਾ ਗੰਦੇ ਨਾ ਹੋ ਜਾਣ।
ਹਾਂਜੀ। ਆ ਕੱਪੜੇ ਦਾ ਲਾ ਤੇ ਆ ਪੱਗ ਵੀ ਲਾ ਲਓ, ਕੋਈ ਸਿਰ ਤੇ ਹੀ ਧੋਣੀ ਆ ਹੁਣ।
ਉਹ ਅੱਛਾ ਅੱਛਾ, ਇਹ ਵੀ ਲਾ ਦਿੰਦੇ ਆ, ਲਾ ਦਿੰਦੇ।
ਆਹੋ, ਨਾਲੇ ਆ ਸਾਡੀ ਚਿੱਠੀ ਆਈ ਆ ਕੋਈ, ਦੇਖ ਲਓ।
ਅੱਛਾ, ਪੜ੍ਹਦਾ ਕੀ ਲਿਖਿਆ?
ਉਹ ਇਹ ਤਾਂ ਅੰਗਰੇਜ਼ੀ ਵਿੱਚ ਆ।
ਪੜ੍ਹਨਾ ਫੇਰ।
ਉਹ ਮੈਂ ਇੱਥੇ ਐਮ ਏ ਕੀਤੀ ਉਹ ਆ ਜਿਹੜੀ ਮੈਂ ਪੜ੍ਹ ਲਵਾਂ ਅੰਗਰੇਜ਼ੀ ਦੀ ਚਿੱਠੀ। ਉਹ ਏਦਾਂ ਕਰੋ, ਗਨਮੈਨ ਤੋਂ ਪੜ੍ਹਾ ਲਓ, ਉਹ ਪੜ੍ਹਿਆ ਹੋਣਾ ਜ਼ਿਆਦਾ।
ਆਹੋ ਸੱਚ, ਉਹ ਕੰਨ ਮੈਨੂੰ ਕਹਿੰਦੇ ਆ।
ਆਹੋ, ਆਹ ਲਓ ਫੜੋ।
ਬੁਲਾਵਾਂ?
ਆਹੋ, ਪੜ੍ਹਾ ਲਓ ਉਹ ਤੋਂ।
ਠੀਕ ਆ। ਬਲਵੀਰ ਸਿੰਘ ਆ ਯਾਰ, ਚਿੱਠੀ ਤਾਂ ਪੜ੍ਹ ਕੇ ਸੁਣਾ ਕੀ ਲਿਖਿਆ।
ਹਾਂਜੀ, ਆ ਜਾਓ ਆ ਜਾਓ ਆ ਜਾਓ। ਅੱਛਾ, ਚਿੱਠੀ।
ਹਾਂਜੀ ਹਾਂਜੀ।
ਇਹਦਾ ਚੋਣ ਕਮਿਸ਼ਨ ਵੱਲੋਂ ਆ। ਕੋਈ ਨੀ, ਮੈਂ ਦੱਸ ਦਿੰਦਾ ਤੁਹਾਨੂੰ ਪੜ੍ਹ ਕੇ ਸਾਰੀਆਂ ਸ਼ਰਤਾਂ ਕੀ ਆ। ਮੈਂ ਦੱਸ ਦਿੰਦਾ ਤੁਹਾਨੂੰ ਮੈਂ।
ਚਲੋ ਠੀਕ, ਚੱਲ ਠੀਕ ਆ, ਕੋਈ ਨੀ, ਪੜ੍ਹ ਕੇ ਦੱਸ ਦੀ ਵੇ ਉਧਰ ਹੈ।
ਹਾਂ, ਠੀਕ ਆ, ਮੈਂ ਦੱਸ ਦਿੰਦਾ ਦੱਸ ਦਿੰਦਾ।
ਚੱਲ ਠੀਕ ਆ।
ਲੈ ਚੱਕਿਆ ਲੀਡਰ ਬੁਣੇ ਦਾ। ਹਾਂ, ਚਿੱਠੀ ਪੜ੍ਹਨੀ ਨੀ ਆਉਂਦੀ ਸਵਾਹ। ਪਤਾ ਨਹੀਂ ਕਿਹੜੇ ਕਮਲੇ ਨੂੰ ਟਿਕਟ ਦੇ ਦਿੱਤੀ ਪਾਰਟੀਆਂ ਨੇ, ਲਾਰਾ ਲਾ ਤਾ ਟਿਕਟ ਦੇਣੀ ਇਹਨੂੰ। ਕੋਈ ਨੀ, ਦੇਖਦੇ ਆ।
ਨਹੀਂ ਪੜ੍ਹ ਲਈ ਉਹਨੇ ਚਿੱਠੀ?
ਆਹੋ, ਕਹਿੰਦਾ ਮੈਂ ਪੜ੍ਹ ਕੇ ਦੱਸ ਦਿੰਦਾ ਤੈਨੂੰ। ਲੱਗਿਆ ਸੀ ਕਿਤਾਬ ਲੱਗਿਆ ਸੀ ਪੜ੍ਹਨ, ਕਹਿੰਦਾ ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ ਹੁਣੇ।
ਅੱਛਾ।
ਆਹੋ, ਦੱਸ ਦਿੰਦਾ ਕਹਿੰਦਾ, ਆ ਗਿਆ।
ਹਮ।
ਲੈ ਆ ਹੀ ਗਿਆ।
ਹਾਂਜੀ, ਉਹ ਮਾੜਾ ਮੋਟਾ ਡਾਇਰੀ 'ਚ ਲਿਖਣਾ ਪੈਂਦਾ ਨਾ ਰੋਜ਼, ਹਾਂ, ਫਿਰ ਸਰਕਾਰ ਨੂੰ ਸਾਡਾ ਭੇਜਣਾ ਵੀ ਹੁੰਦਾ।
ਹਾਂ ਬਲਬੀਰ ਜੀ। ਅੱਛਾ ਜੀ,
ਉਹ ਇਹ ਤਾਂ ਪਤਾ ਕੀ ਗੱਲ ਆ ਸਰ, ਇਹ ਹੈਗੀ ਆ ਵੀ ਚੋਣ ਕਮਿਸ਼ਨ ਵੱਲੋਂ ਆਈ ਆ।
ਠੀਕ ਆ, ਠੀਕ। ਹਾਂਜੀ।
ਇਹ ਹਦਾਇਤਾਂ ਹੁੰਦੀਆਂ ਵੀ ਤੁਹਾਡੀ ਕੀ ਪ੍ਰਾਪਰਟੀ ਆ, ਸਾਰੀ ਸ਼ੋਅ ਕਰਨੀ ਪੈਂਦੀ ਆ ਨਾ, ਸਾਰਾ ਕੁਝ ਲਿਖਣਾ ਪੈਣਾ ਆ।
ਅੱਛਾ ਜੀ, ਇਹ ਵੀ ਲਿਖਣਾ ਪੈਂਦਾ ਵਿੱਚ? ਅੱਛਾ ਜੀ, ਅੱਛਾ ਜੀ, ਠੀਕ ਹੈ।
ਤੇ ਇਹ ਤੁਸੀਂ ਭਰਾ ਲਓ ਤੇ ਭਰਾ ਕੇ ਕਿਸੇ ਤੋਂ, ਹਾਂ ਬਸ
ਉਹ ਤੂੰ ਆਪੇ ਹੀ ਭਰ ਦੇ ਯਾਰ, ਸਾਨੂੰ ਕਿਹੜਾ ਭਰਨਾ ਆਉਂਦਾ।
ਚਲੋ ਮੈਂ ਭਰ ਦਿੰਦਾ, ਕੋਈ ਨਹੀਂ, ਕੋਈ ਗੱਲ ਨਹੀਂ ਕਿ ਨਹੀਂ ਭਰਨਾ ਤਾਂ ਆਪਾਂ ਇਸੇ ਕੰਮ ਨੂੰ ਆ।
ਹਾਂਜੀ ਹਾਂਜੀ।
ਲਓ, ਇਹ ਤੁਹਾਡੀ, ਇਹਨੂੰ ਪੁੱਛਿਆ ਤੁਹਾਡੇ ਕੋਲ ਬੈਂਕ ਬੈਲੈਂਸ ਕਿੰਨਾ ਕੁ ਆ?
ਅੱਛਾ।
ਹਾਂ, ਤੇ ਉਹ ਮੈਨੂੰ ਲਿਖਾ ਦਿਓ।
ਯਾਰ, ਇਹ ਵੀ ਦੱਸਣਾ ਪਊਗਾ।
ਬਾਕੀ ਤੁਹਾਡੇ ਪਲਾਟ, ਕੋਠੀਆਂ, ਤੁਹਾਡੇ ਕੋਲ ਗੱਡੀਆਂ ਕਿੰਨੀਆਂ, ਸੋਨਾ ਕਿੰਨਾ ਆ, ਭੈਣ ਜੀ ਉਹਨਾਂ ਦਾ ਅਕਾਊਂ- ਜਿਹੜਾ ਅਕਾਊਂਟ ਆ ਇਹਨਾਂ ਦਾ, ਉਹਦੇ 'ਚ ਕੀ ਆ, ਕਿੱਦਾਂ, ਸਾਰਾ ਕੁਝ, ਬੱਚੇ ਤੁਹਾਡੇ, ਸਾਰਾ ਕੁਝ ਲਿਖਣਾ ਪੈਂਦਾ। ਇਹ ਹਦਾਇਤਾਂ ਭਰਨੀਆਂ ਭਰਨੀਆਂ ਪੈਂਦੀਆਂ ਇਹਦੇ 'ਚ।
ਮੈਂ ਦੱਸ
ਹਾਂ, ਆਹ ਲਿਖਾ ਦਿਓ ਸਾਰਾ ਕੁਝ।
ਤੇ ਆਹੋ ਲਿਖਾ ਦਿਓ। ਇੱਕ ਮੱਝ ਆ ਤੇ ਕੋਲ ਸਾਡੇ ਕੋਲ।
ਇੱਕ ਬੈਲੈਂਸ ਆ, ਆਹ ਤੁਹਾਡਾ ਕਿੰਨਾ, ਕੋਠੀਆਂ ਕਿੰਨੀਆਂ, ਕਿੰਨੇ ਤੁਹਾਡੇ ਕੋਲ ਪਲਾਟ ਆ, ਇਹ ਭੈਣ ਜੀ ਉਹਨਾਂ ਦੇ ਅਕਾਊਂਟ 'ਚ ਸੋਨਾ ਕਿੰਨਾ ਆ ਤੁਹਾਡਾ, ਸਾਰਾ ਕੁਝ।
ਆਹੋ ਲਿਖਦੇ ਆ, ਆ ਵੀ ਲਿਖਦੇ, ਆ ਵੀ ਲਿਖਦੇ, ਆ ਵੀ ਲਿਖ।
ਹਾਂ, ਆਹ ਲਓ।
ਹਾਂਜੀ ਹਾਂਜੀ, ਦੇ ਦਿਓ। ਆ ਸਹੀ ਆ, ਠੀਕ।
ਉਹ ਵੀ ਲਿਖ ਦੇ, ਪੱਟੀ ਵੀ ਲਿਖ ਦੇ ਇੱਕ ਮਸ਼ੀਨ।
ਕੱਟੀ ਵੀ ਲਿਖਦੇ, ਮਸ਼ੀਨ, ਟੋਕਾ ਮਸ਼ੀਨ ਲਿਖਦੇ, ਆਹੋ ਸਕੂਟਰੀ ਲਿਖਦੇ, ਸਾਈਕਲ ਅਗਰ ਟੁੱਟਿਆ ਜਾਵੇ ਉਹ ਵੀ ਲਿਖਦੇ।
ਚਲੋ ਜੀ, ਹਾਂ ਜੀ, ਇਹ ਸਾਰੇ ਕਾਲਮ ਭਰ ਹੋ ਗਏ ਆ। ਹੁਣ ਤੁਹਾਡਾ ਕੁਝ ਯਾਦ ਕਰ ਲਓ, ਕੋਈ ਰਹਿ ਨਾ ਜਾਵੇ, ਫੇਰ ਪਤਾ ਆਬਜੈਕਸ਼ਨ ਲਾ ਕੇ ਤੁਹਾਡੇ ਕਾਗਜ਼ ਰੱਦ ਹੋ ਸਕਦੇ ਆ।
ਅੱਛਾ ਜੀ। ਅੱਛਾ, ਚੱਲ ਏਦਾਂ ਕਰ, ਪੜ੍ਹ ਕੇ ਸੁਣਾ ਪਹਿਲਾਂ।
ਹਾਂ, ਕੋਈ ਨੀ। ਹਾਂ, ਇਹ ਤੁਸੀਂ ਲਿਖਾਇਆ ਜੀ ਬੈਂਕ ਬੈਲੈਂਸ ਤਾਂ ਤੁਹਾਡੇ ਕੋਲ ਇਕਵੰਜਾ ਰੁਪਈਏ ਆ।
ਹਾਂਜੀ ਹਾਂਜੀ,
ਆਹ ਲਿਖਿਆ ਇਕਵੰਜਾ ਰੁਪਈਏ ਲਿਖਤਾ ਤੁਹਾਡੇ ਕੋਲ, ਤੇ ਇਕੱਤੀ ਕੁ ਰੁਪਈਏ ਭੈਣ ਜੀ ਉਹਨਾਂ ਕੋਲ ਆ, ਉਹ ਵੀ ਲਿਖਤਾ।
ਠੀਕ ਹੈ ਜੀ, ਠੀਕ।
ਬੱਚਿਆਂ ਤੁਹਾਡੇ ਦੇ ਨਾਂ ਹੈ, ਉਹ ਤਾਂ ਪੜ੍ਹਦੇ ਆ।
ਉਹਨਾਂ ਕੁਛ ਨਹੀਂ ਪੜ੍ਹਦੇ ਆ ਉਹ ਤਾਂ।
ਆਹ ਲਿਖਤਾ ਜੀ ਇੱਕ ਮੱਝ, ਇੱਕ ਕੱਟੀ,
ਹਾਂਜੀ ਹਾਂਜੀ ਹਾਂਜੀ
ਆਹ ਟੋਕਾ ਮਸ਼ੀਨ, ਸਾਗ ਚੀਰਨ ਵਾਲੀ ਦਾਤੀ, ਆਹ ਤੁਹਾਡੀਆਂ ਜੋ ਸਾਰਾ ਲਿਖਾਤਾ, ਭਾਂਡੇ ਤੁਹਾਡੇ ਜਿੰਨੇ ਕੁ ਹੈਗੇ ਆ, ਤੇ ਆਹ ਦੋ ਜੱਗ, ਤੇ ਹਾਂਜੀ ਆਹ ਬਾਲਟੀ,
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਆਹ ਤੁਹਾਡਾ ਲਿਖ ਦਿੱਤਾ ਤੁਸੀਂ ਜਿਹੜਾ ਉਹ ਦਾਤੀ ਪੱਲੀ ਤੋਂ ਲੈ ਕੇ ਜਾਂਦੇ ਰੰਬੇ, ਦਾਤੀਆਂ, ਸਾਰਾ ਕੁਝ ਜੋ ਤੁਸੀਂ ਲਿਖਾਇਆ ਆਪਾਂ ਲਿਖਤਾ ਜੀ ਸਾਰਾ ਕੁਝ।
ਹਾਂਜੀ,
ਹੁਣ ਤੁਸੀਂ ਦੇਖ ਲਓ, ਕੋਈ ਯਾਦ ਤਾਂ ਨਹੀਂ ਭੁੱਲ ਗਿਆ?
ਨਹੀਂ, ਬਸ ਇੰਨਾ ਹੀ ਆ ਸਮਾਨ ਸਾਡੇ।
ਠੀਕ ਹੈ ਜੀ, ਬਾ ਬਾਹ ਤੁਸੀਂ ਨਾਲ ਲਾ ਦੇਣੀ ਤੁਹਾਡੀ ਫਾਈਲ ਦੇ।
ਹਾਂਜੀ।
ਠੀਕ ਆ ਜੀ, ਲਾ ਦਾਂਗੇ, ਲਾ ਦਾਂਗੇ, ਕੋਈ ਗੱਲ ਨਹੀਂ।
ਹਾਂ, ਭਰਤੇ ਤੁਹਾਡੀ ਜੋ ਪ੍ਰਾਪਰਟੀ ਹੈਗੀ ਸਾਰੀ। ਠੀਕ ਹੈ ਜੀ।
ਚਲੋ ਉਹ ਬਹਿ ਜਾ, ਪਾਣੀ ਪਿਲਾਣੇ ਤੇ ਅਮਰ ਜੀ ਲਿਆ ਪਾਣੀ ਪਿਲਾ ਇਹਨੂੰ।
ਤੇ ਚਲ ਮੈਂ ਮਾੜਾ ਜਿਹਾ ਪਾਣੀ ਪੀ ਕੇ, ਕੋਈ ਨੀ, ਮੈਂ ਪੀ ਲੈਣਾ,
ਉਹਨੇ ਕੋਈ ਗੱਲ ਨਹੀਂ, ਪਾਣੀ ਪੀਣ ਪਿਲਾਣੇ ਤੈਨੂੰ ਕਿਹੜੀ ਗੱਲ ਆ। ਦੱਸ ਕਿੱਥੋਂ ਵੀ ਗੱਲ ਗਈ ਆਈ ਆ। ਚੱਲ ਬੈਠ ਜਰਾ, ਮੈਂ ਮੜ ਜਾ ਦੇਖਾਂ ਕੋਈ ਕੰਮ ਕਰ।
ਕੋਈ ਲੈ ਆਹ ਪ੍ਰਾਪਰਟੀ ਲਿਖਾਈ ਦੇਖ ਲਓ, ਜਿੱਦਾਂ ਗੁਰਦੁਆਰੇ ਦੇ ਭਾਂਡੇ ਰਖਾਏ ਹੁੰਦੇ, ਦਰੀਆਂ ਇੰਨੀਆਂ ਉਹ ਲਿਖਾਇਆ। ਪਤਾ ਨਹੀਂ ਕਿਹੜੇ ਕਮਲੇ ਨੇ ਟਿਕਟ ਦੇ ਦਿੱਤੀ ਇਹਨੂੰ। ਐਨੇ ਪੜ੍ਹੇ ਲੋਕ ਬੈਠੇ ਆ ਤੇ ਅਨਪੜ੍ਹ ਬਣਾਈ ਜਾਂਦੇ, ਸਿਰ ਤੇ ਬਿਠਾਲੀ ਜਾਂਦੇ। ਹੋਰ।
ਲੈ, ਆਪ ਨੂੰ ਨਾ ਕੋਈ ਲਿਖਣਾ ਦਾ ਨਾ ਪੜ੍ਹਨਾ ਦਾ, ਸਰਕਾਰ ਨੇ ਪਤਾ ਨਹੀਂ ਜਿੱਦਾਂ ਇਹਨੂੰ ਮੁੜ ਕੇ ਮ- ਸਿੱਖਿਆ ਮੰਤਰੀ ਬਣਾ ਦੇਣਾ। ਜਿਹੜੇ ਤਨਖਾਹਾਂ ਤੇ ਮੁਲਾਜ਼ਮਾਂ ਨੂੰ ਦੇਣ ਨੂੰ ਹੈ ਨਹੀਂ, ਮੁੜ ਕੇ ਪੈਨਸ਼ਨ ਖਾ ਲਿਆ ਮੁਲਕ ਸਾਡਾ ਇਹਨਾਂ ਨੇ। ਹੋਰ
ਬਲਵੀਰ ਸਿੰਘ, ਮੈਂ ਮਾੜਾ ਜਿਹਾ ਕੰਮ ਕਰ ਲਵਾਂ ਹੈਂ। ਆਹੋ।
ਹੋਰ ਚੱਕੋ ਪਾਥੀਆਂ। ਉਹ ਪਹਿਲਾਂ ਇਹ ਛੱਡਿਆ ਹੁਣ, ਚਲੋ ਚੱਕ ਲਓ ਇਹਨੂੰ। ਗੱਲ ਸੁਣੋ, ਉਹਨੂੰ ਵੀ ਆਗ ਮਾਰ ਲਓ, ਪਾਥੀਆਂ ਦੀ ਰਾਖੀ ਕੱਢ ਗਿਆ ਉੱਥੇ।
ਕੋਈ ਗੱਲ ਨਹੀਂ,
ਹੂੰ।
ਮੁੰਡਾ ਉਹਦਾ ਨੌਕਰੀ ਲਵਾ ਦੇਣਾ ਆਪਾਂ, ਸਾਰੀ ਉਮਰ ਗੁਣ ਗਾਊ ਆਪਣੇ।
ਅੱਛਾ। ਆਹੋ।
ਆਹੋ, ਕੋਈ ਗੱਲ ਨਹੀਂ, ਮਾਰ ਲੈਨੇ ਆਗ।
ਗਾਉਂਗਾ ਤੇਰੇ ਗੁਣ।
ਗਨਮੈਨ ਧੁੱਪੇ ਹੀ ਖੜਦੇ ਆ, ਸਰਕਾਰ ਇਹਨਾਂ ਨੂੰ ਤਨਖਾਹ ਉਹਦੀ ਦਿੰਦੇ ਆ।
ਅੱਛਾ। ਹੂੰ ਹੂੰ।
ਅੱਛਾ, ਧੁੱਪੇ ਖੜਨ ਦੀ ਤਨਖਾਹ ਦਿੰਦੀ ਸਰਕਾਰ।
ਹੂੰ,
ਖੜਾ ਰਹਿਣ ਦੇ, ਮਾਰ ਲੈਂਦੇ ਆਵਾਜ਼।
ਅੱਛਾ।
ਮਾਰੇ ਲਿਖੇ ਹਾਂ। ਬਲਬੀਰ ਸਿੰਘ, ਬਲਬੀਰ ਸਿੰਘ ਖੜਾ ਇੱਥੇ ਜਰਾ।
ਮਾਰ ਲਓ।
ਉਹ ਯਾਰ ਤੂੰ ਘਬਰਾਉਣਾ, ਪਾਣੀ ਵੀ ਪਿਲਾਏ ਦਵਾਂ।
ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਮੈਂ ਗਨਮੈਨ ਇਹਦਾ ਬਿੱਟੂ ਦਾ ਕਿ ਕੱਟਿਆਂ ਬੱਚਿਆਂ ਦਾ ਵੀ ਮਾਲ। ਲੈ ਭਰਾਵਾ, ਇਹਦਾ ਵੀ ਤੇ ਧਿਆਨ ਨਾਲ ਹੀ ਰੱਖਣਾ ਪੈਣਾ ਵੀ ਲੀਡਰਾਂ ਦੀ ਪ੍ਰਾਪਰਟੀ ਆ ਸਾਡਿਆਂ ਦੀ। ਹੋਰ ਇਹਦਾ ਨੁਕਸਾਨ ਹੋ ਗਿਆ ਵੀ ਤਾਂ ਸਾਡੇ ਖਾਤੇ ਪੈਣਾ।
ਮਾਰਿਆ ਦੂਸਰੇ ਗਨਮੈਨ ਨੇ ਆ ਜਾਣਾ।
ਅੱਛਾ, ਉਹ ਦੂਜੇ ਦੀ ਡਿਊਟੀ ਲਾਈ ਆ।
ਹਾਂ, ਦੂਜੇ ਡਿਊਟੀ ਹੈਗੀ ਆ।
ਮੈਂ ਦਿੱਤੀ ਸੀ ਐਪਲੀਕੇਸ਼ਨ ਵੀ ਮੈਨੂੰ ਤੋਂ ਦਿਨ ਛੁੱਟੀ ਚਾਹੀਦੀ ਆ।
ਹਾਂ, ਕੋਈ ਗੱਲ ਨਹੀਂ, ਜਾਇਆ ਤੂੰ ਘਰ ਜਾਇਆ ਦੋ ਚਾਰ ਦਿਨ।
ਚਲੋ ਠੀਕ ਆ, ਉਹ ਆਏ ਨਹੀਂ ਜਾਂਦਾ, ਮੈਂ ਉੱਧਰ ਬੈਠਾ, ਜਦੋਂ ਆ ਜਾਊ ਮੈਂ ਚੱਲ ਜਾਊਂਗਾ।
ਠੀਕ ਹੈ ਸਰ। ਹਾਂ, ਕੋਈ ਗੱਲ ਨਹੀਂ, ਠੀਕ ਆ, ਸਹੀ ਆ।
ਹਾਂ ਠੀਕ ਠੀਕ ਆ, ਓਕੇ।
ਲੈ ਬਈ ਬਲਬੀਰ ਸਿੰਘ, ਆਹ ਗਲੀ ਤਾਂ ਹੋ ਗਈ, ਆ ਜਾ ਖੜ ਜਰਾ।
ਹਾਂ ਜਾਇਓ ਉੱਧਰ ਜਾ ਜਾ
ਲੈ ਵੀ ਬਲਬੀਰ ਸਿੰਘ
ਸਹੀ ਹੈ।
ਖੜ ਫਿਰ ਜਰਾ, ਮੈਂ ਜਾਇਆ ਵਾਂ ਅੰਦਰ।
ਹਾਂ ਜਾਓ।
ਸਤਿ ਸ੍ਰੀ ਅਕਾਲ। ਹਾਂਜੀ, ਇੱਥੇ ਆਪਣੇ ਵੋਟਾਂ ਦੀ ਕੀ ਪੋਜੀਸ਼ਨ ਚੱਲਦੀ ਆ?
ਵੋਟਾਂ ਦੀ ਭਾਜੀ ਇੱਥੇ ਕੋਈ ਹਰਜੀਤ ਸਿੰਘ ਬਿੱਟੂ ਬੰਬ ਬੰਬ ਕਰਕੇ ਖੜਾ ਹੋਇਆ ਏ। ਸਾਡੇ ਤਾਂ ਆਲੇ ਦੁਆਲੇ ਪਿੰਡਾਂ ਵਿੱਚ ਉਹਦੇ ਉਹਦੇ ਹੀ ਬੋਲਬਾਲਾ ਏ ਵੀ ਲੋਕੀ ਕਹਿੰਦੇ ਵੋਟ ਪਾਉਣੀ ਆ ਬੰਬ ਨੂੰ, ਪਾਉਣੀ ਆ ਵੋਟ ਬੰਬ ਨੂੰ।
ਅੱਛਾ ਜੀ,
ਤਾਂ ਸਾਨੂੰ ਤਾਂ ਸਾਡੇ ਤਾਂ ਲੋਕੀ ਕਹਿੰਦੇ ਆ ਵੀ ਮੰਤਰੀ ਵੀ ਉਹਨੇ ਬਣ ਜਾਣਾ।
ਠੀਕ ਆ। ਅੱਛਾ ਜੀ,
ਹੋਰ ਹੁਣ ਤਾਂ ਸਨਮਾਨਿਤ ਕਰਨ ਲਈ ਕਹਿੰਦੇ ਫੰਡ ਇਕੱਠਾ ਕਰਦੇ ਪਏ ਆ ਵੀ ਸਨਮਾਨਿਤ ਕਰਨਾ ਵੀ ਉਹਦਾ ਹੀ, ਉਹਨੂੰ ਹੀ ਪਾਣੀ ਸਭ ਨੇ ਵੋਟ।
ਠੀਕ ਹੈ ਜੀ। ਮੈਂ ਹੀ ਹਾਂ ਜੀ ਹਰਜੀਤ ਸਿੰਘ ਬਿੱਟੂ। ਹਾਂਜੀ ਹਾਂਜੀ, ਆਪਾਂ ਹੀ ਹਾਂ।
ਅੱਛਾ, ਤੁਸੀਂ ਹੋ?
ਯਾਨੀ ਪੋਜੀਸ਼ਨ ਇੱਥੇ ਬਹੁਤ ਵਧੀਆ ਆਪਣੀ।
ਆਹੋ ਬਸ, ਹਾਂਜੀ ਹਾਂ।
ਚਲੋ ਠੀਕ ਆ, ਵਧੀਆ ਹੈ ਚਾਹੀਦੀ,
ਚਿੰਤਾ ਨਾ ਕਰੋ ਭਾਜੀ ਤੁਸੀਂ, ਸਾਰੇ ਤੁਹਾਡੇ ਨਾਲ ਹੀ ਆ।
ਕੋਈ ਗੱਲ ਹੀ ਨਹੀਂ ਜੀ। ਇਹਦਾ ਮਤਲਬ ਗ੍ਰਹਿ ਮੰਤਰੀ ਪੱਕੇ ਆ ਆਪਾਂ।
ਹਾਂਜੀ, ਗ੍ਰਹਿ ਮੰਤਰੀ ਨਹੀਂ ਹੁੰਦਾ ਭਾਜੀ, ਹੁੰਦਾ ਤਾਂ ਗ੍ਰਹਿ ਮੰਤਰੀ ਆ ਬਸ ਜਾਂ ਹਾਂ।
ਉਹ ਚਲੋ ਬਾਨਾ ਬਾਨਾ ਦਾ ਮੰਤਰੀ ਹੋਈ ਆਪਾਂ, ਕਿਹੜੀ ਗੱਲ ਆ।
ਹਾਂਜੀ ਹਾਂ, ਇਹ ਇਹ ਤਾਂ ਹੈ।
ਹਾਂ, ਕੋਈ ਗੱਲ ਹੀ ਨਹੀਂ ਫੇਰ ਤਾਂ।
ਤਾਂ ਫੇਰ ਤਾਂ ਭਾਜੀ ਵਧਾਈਆਂ ਤੂੰ ਸਾਡੇ ਵੱਲੋਂ ਹੁਣੇ ਹੀ ਲੈ ਲਓ, ਲੈ ਮੰਤਰੀ ਬਣੇ ਹੀ ਬਣੇ।
ਮੈਂ ਕਿਹਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਤੁਹਾਨੂੰ ਵੀ ਲੱਖ ਲੱਖ ਵਧਾਈਆਂ।
ਹੋਰ ਕਿ ਚਿੰਤਾ ਨਾ ਕਰੋ ਤੁਸੀਂ, ਆਪਾਂ ਤੁਹਾਡੇ ਨਾਲ ਹੀ ਆ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਭੈਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ। ਲੈ ਦੱਸ, ਲੋਕੀ ਇਹਨੂੰ ਕਹਿੰਦੇ ਮੰਤਰੀ ਬਣਾਉਣਾ, ਬਾਕੀ ਗ੍ਰਹਿ ਮੰਤਰੀ ਬਣਾਉਣਾ, ਦੇਖਣ ਨੂੰ ਤਾਂ ਗਰੋਹ ਲੱਗਦਾ ਏ। ਹੋਰ।
ਅਮਰਵੀਰ ਸਿੰਘ ਚਲੀਏ।
ਬੜਾ ਟਾਈਮ ਲਾਤਾ ਤੁਸੀਂ ਤਾਂ ਇੱਕੋ ਹੀ ਘਰ।
ਲੈ ਦੱਸ, ਪਤਾ ਹੀ ਏਦਾਂ ਲੱਗਦਾ ਆਪਣੀ ਹਵਾ ਦਾ, ਇੱਥੋਂ ਪਤਾ ਲੱਗਿਆ ਕਿ ਆਪਣੇ ਹੱਕ ਤੇ ਹੀ ਆ ਵੋਟਾਂ, ਗੱਲੇ ਕੋਈ ਨਹੀਂ ਹੈਗੀ ਨਾ।
ਕਿੱਦਾਂ ਦਾ? ਅੱਛਾ। ਅੱਛਾ।
ਹੋਰ ਲੋਕ ਚਾਹੁੰਦੇ ਆ ਵੀ ਐਤਕੀ ਤੁਹਾਨੂੰ ਬਣਾਉਣਾ ਆ।
ਉਹ ਭਾਜੀ, ਹਵਾ ਤਾਂ ਛੱਡੋ, ਵੈਸੇ ਤਾਂ ਹਨੇਰੀ ਚੱਲਦੀ ਤੁਹਾਡੇ ਹੱਕ 'ਚ।
ਹਾਂ ਹਾਂ, ਮੈਂ ਕਿਹਾ ਵਾਧੂ ਬਹੁਤ ਵਧੀਆ।
ਹਾਂ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਬੀਬੀ ਵਧੀਆ ਗੱਲਾਂ ਕਰਦੀ ਸੀ ਨਾ।
ਹਾਂ ਹਾਂ, ਬਹੁਤ ਵਧੀਆ।
ਹਾਂ ਹਾਂ, ਉਹ ਬਸ ਦੱਸ, ਲੀਡਰ ਵੱਡਾ, ਲੋਕੀ ਅਗਲੇ ਕਹਿੰਦੇ ਜਾਂ ਗੱਲਾਂ ਦਾ ਕੜਾਹ ਬਣਾਉਣਾ, ਘਿਓ ਕਾਹਨੂੰ ਘੱਟ ਪਾਉਣਾ, ਅਗਲੇ ਭਰ ਭਰ ਕੜਛੀਆਂ ਪਾਓ।
ਹਾਂ, ਸਿਆਣੇ ਲੋਕ ਆ, ਦੇਖ ਕੇ ਵੋਟ ਪਾਉਂਦੇ। ਹੂੰ ਸਿੰਘ ਮੈਨੂੰ ਪੁੱਛ, ਬਲਵੀਰ ਸਿੰਘ ਮੈਨੂੰ ਪੁੱਛਿਆ।
ਨਹੀਂ ਨਹੀਂ, ਮੈਂ ਕਿਹਾ ਭਾਜੀ ਬਸ ਤੁਸੀਂ ਤਾਂ ਪੱਕੇ ਹੀ ਆ, ਮੰਤਰੀ ਤਾਂ ਤੁਸੀਂ ਪੱਕੇ ਬਣ ਜਾਣਾ।
ਬਸ ਠੀਕ ਆ। ਹਾਂ,
ਉਹ ਚਲੋ।
ਉਹ ਜਿੱਤ ਗਿਆ, ਉਹ ਜਿੱਤ ਗਿਆ, ਉਹ ਜਿੱਤ ਗਿਆ, ਜਿੱਤ ਗਿਆ, ਉਹ ਜਿੱਤ ਗਿਆ, ਉਹ ਜਿੱਤ ਗਿਆ, ਉਹ
ਇਹਨੂੰ ਕੀ ਹੋ ਗਿਆ? ਉਹ ਮੰਨੇ, ਉਹ ਮੰਨੇ, ਆ ਤੁਹਾਡੇ ਪੇ ਨੂੰ ਮਿਰਗੀ ਪੈ ਗਈ ਓਏ। ਉਹ ਮੰਨੇ, ਉਹ ਕੀ ਉਹ ਕੀ ਹੋ ਗਿਆ ਤੁਹਾਨੂੰ?
ਜਿੱਤ ਗਿਆ ਬਈ, ਜਿੱਤ ਗਿਆ, ਜਿੱਤ ਗਿਆ।
ਕੀ ਹੋ ਗਿਆ?
ਉਹ ਦੱਸ, ਉਹ ਸੁਪਨਾ ਦੇਖਦਾ ਸੀ ਮੈਂ, ਬਹਿ ਜਾ।
ਸੁਪਨਾ ਦੇਖਦਾ ਸੀ?
ਹੋਰ
ਕਿਹੜਾ ਸੁਪਨਾ?
ਉਹ ਮੈਂ ਐਮਐਲਏ ਦੀਆਂ ਵੋਟਾਂ ਦੇ ਵਿੱਚ ਤੇ ਜਿੱਤ ਗਿਆ ਸੀਗਾ।
ਅੱਛਾ।
ਉਹ ਅਮਰਜੀਤ, ਦੇਖ ਲਾ, ਵੋਟਾਂ ਦੇ ਵਿੱਚ ਮੈਂ ਖੜ ਗਿਆ, ਗਨਮੈਨ ਵੀ ਮਿਲ ਗਏ, ਟਿਕਟ ਵੀ ਮਿਲ ਗਈ, ਗਨਮੈਨ ਮਿਲ ਗਏ, ਠੀਕ ਆ, ਜਿੱਤ ਵੀ ਮੈਂ ਗਿਆ।
ਹੂੰ। ਅੱਛਾ। ਅੱਛਾ। ਹੂੰ।
ਬਸ ਸਾਰੇ ਕੰਮ ਬੜੇ ਵਧੀਆ ਨਜ਼ਾਰੇ ਲੈ ਪੂਰੇ।
ਹੂੰ।
ਪਰ ਜਦ ਸਹੁੰ ਚੱਕਣ ਦਾ ਟਾਈਮ ਆਇਆ, ਹੁਣ ਤੂੰ ਆ ਗਈ ਵਿੱਚ।
ਅੱਛਾ, ਸਹੁੰ ਚੱਕਣੀ ਸੀ ਅਜੇ?
ਹੋਰ ਸਹੁੰ ਚੱਕਣੀ ਸੀ ਜਾਨੂੰ ਤੂੰ ਆ ਗਈ, ਤੈਨੂੰ ਪਤਾ ਨਹੀਂ ਕਿੱਥੋਂ ਆ ਗਿਆ ਪਤਾ ਲੱਗਾ।
ਮੈਨੂੰ ਪਤਾ ਹੁੰਦਾ ਸਹੁੰ ਚੱਕਣੀ ਹਜੇ, ਮੈਂ ਬਾਅਦ ਚੋਂ ਆ ਜਾਂਦੀ।
ਲੈ ਹਾਂ
ਮੈਂ ਤਾਂ ਡਰ- ਉਹ ਤੂੰ ਨਾ ਸ਼ੇਖਚਿੱਲੀ ਵਾਲੇ ਸੁਪਨੇ ਲੈਣ ਹਟੀ, ਮੈਂ ਤਾਂ ਉੱਥੋਂ ਨੱਠੀ ਆਈ, ਮੈਂ ਕਿਹਾ ਪਤਾ ਨੀ ਮਿਰਗੀ ਪੈ ਗਈ ਇਹਨੂੰ।
ਅਮਰਜੀਤ, ਆਪਣੇ ਨਾਲ ਤਾਂ ਉਹ ਗੱਲ ਹੋਈ ਆ, ਉਹ ਮਿੱਠੂ ਵਾਲੀ, ਵੀ ਆਂਡੇ ਵੇਚ ਕੇ ਪੱਠ ਲਿਆਵਾਂਗੇ, ਗਾਹਾਂ ਉਹਦੇ ਛਲਾਰੂ ਹੋਊਗੇ, ਛਲਾਰੂਆਂ ਤੋਂ ਗਾਹਾਂ ਇੱਜੜ ਬਣੂਗਾ।
ਹੂੰ। ਅੱਛਾ। ਹੂੰ। ਹੂੰ।
ਤੇ ਆਹ ਹਾਲ ਹੋਇਆ ਸਾਡੇ ਨਾਲ ਤਾਂ।
ਆਹੋ, ਸਹੀ ਆ ਗੱਲ।
ਹੋਰ ਸਾਰਾ ਸੁਪਨਾ ਹੀ ਖਰਾਬ ਕਰਤਾ ਤੈਂ ਤਾਂ।
ਉਹ ਮੰਤਰੀ ਸਾਹਿਬ, ਤੁਹਾਨੂੰ ਤਾਂ ਪਿੰਡ ਵਾਲੇ ਨੇ ਪੰਚ ਨਹੀਂ ਬਣਾਉਣਾ, ਉੱਠ ਕੇ ਮੱਝ ਨੂੰ ਪੱਠੇ ਪਾਓ ਹੋਰ।
ਅੱਛਾ ਆਹੋ, ਇਹ ਤਾਂ ਗੱਲ ਤੇਰੀ ਸਹੀ ਆ। ਮੱਝ ਵਿਚਾਰੀ ਭੁੱਖੀ ਕਾਹਦੇ ਖੜੀ ਰੱਖਣੀ ਆ, ਉਹਨੂੰ ਤਾਂ ਪੱਠੇ ਪਾਈਏ।
ਹਾਂ, ਸੁਪਨੇ ਮੰਤਰੀਆਂ ਦੇ ਲੈਣ ਲੱਗਿਆ ਆ।
ਉਹਨੇ ਕਹਿਣਾ ਚੰਗਾ ਮੰਤਰੀ ਆ ਇਹ ਬਣਿਆ ਸੁਪਨੇ 'ਚ ਹੀ।